ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਹੈ, ਫੇਰ ਪਿੰਡ ਡਿੱਖ, ਉਹੀ ਐਡਰੈਸ। ਜੋ ਜਿਹੜੀ ਜਿਹੜੀ ਤੁਹਾਨੂੰ ਸਕਰੀਨ ਤੇ ਮੱਝ ਦਿਖਾ ਰਿਹਾ, ਤੀਜਾ ਸੂਆ ਸੂੰਦੀ ਹੈ ਇਸ ਵਾਰ, ਲਗਭਗ ਪੰਦਰਾਂ ਦਿਨ ਬਾਕੀ ਨੇ। ਦੂਜੇ ਸੂਏ ਦਾ ਵੀ ਦੁੱਧ ਚੰਗਾ ਦੱਸਦਾ ਬਾਈ। ਸੋ ਇਸ ਵਾਰ ਪੰਦਰਾਂ ਕੁ ਦਿਨ ਬਾਕੀ ਨੇ ਸੂਣ ਦੇ ਵਿੱਚ। ਤੁਹਾਨੂੰ ਲੇਵੇ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਇੱਥੋਂ ਲੇਵੇ ਦੀ ਜੱਜਮੈਂਟ। ਚਾਰੇ ਥਣਾਂ ਦਾ ਸਾਈਜ਼, ਝੋਲਾ ਝੋਲਾ ਬਹੁਤ ਆ ਮੱਝ ਦਾ ਤੇ ਥਣਾਂ ਦਾ ਸਾਈਜ਼, ਚਾਰੇ ਥਣ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ। ਇੱਧਰਲੀ ਸਾਈਡ ਤੋਂ ਵੀ ਦਿਖਾਵਾਂਗੇ। ਇੱਥੋਂ ਦੇਖੋ, ਚਾਰੇ ਥਣਾਂ ਦਾ ਬਿਲਕੁਲ ਸੇਮ ਸਾਈਜ਼ ਹੈਗਾ। ਇੱਥੋਂ ਦੇਖੋ ਚਾਰੇ ਥਣਾਂ ਦਾ ਸਾਈਜ਼। ਸੋ ਬਾਡੀ ਸਟਰਕਚਰ ਦੇਖ ਸਕਦੇ ਹੋ ਤੁਸੀਂ। ਤੀਜਾ ਸੂਆ ਸੂੰਦੀ ਆ, ਪੰਦਰਾਂ ਕੁ ਦਿਨ ਬਾਕੀ ਨੇ। ਦੂਜੇ ਸੂਏ ਦਾ ਵੀ ਦੁੱਧ ਚੰਗਾ ਦੱਸਦੇ ਵੀਰ। ਸੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਮੱਝ ਫਿੱਟ ਆਉਂਦੀ ਹੈ ਤਾਂ ਆ ਕੇ ਜਾਂਚ ਪਰਖ ਕੇ, ਤਸੱਲੀ ਕਰਕੇ, ਗੱਲਬਾਤ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਇੱਥੋਂ ਦੇਖੋ ਬਾਡੀ ਢਾਂਚਾ, ਮੂੰਹ ਮੱਥੇ ਦੀ। ਤੇ ਤੁਸੀਂ ਜੇ ਕਿਸੇ ਮੀਰ ਵੀਰ ਭਰਾ ਨੂੰ ਮੱਝ ਫਿੱਟ ਆਉਂਦੀ ਹੈ ਤਾਂ ਉਹ ਅਠਾਨਵੇਂ ਸੱਤ ਸੌ ਸਤਾਹਠ ਤਿਰਾਨਵੇਂ ਸੱਤ ਸੌ ਪੈਂਤੀ 'ਤੇ ਗੱਲਬਾਤ ਕਰਕੇ ਮੱਝ ਖਰੀਦ ਸਕਦੇ ਹੋ। ਫੋਨ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਿਓ, ਅਠਾਨਵੇਂ ਸੱਤ ਸਤਾਹਠ ਤਿਰਾਨਵੇਂ ਸੱਤ ਸੌ ਪੈਂਤੀ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਹੋਰ ਡਿਟੇਲ ਚਾਹੀਦੀ ਹੈ ਤਾਂ ਉਹ ਇਹ ਨੰਬਰ 'ਤੇ ਫੋਨ 'ਤੇ ਗੱਲਬਾਤ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਬੀਬੀ ਬੀਰੋ ਜੀ ਦਾ ਗੁਰਦੁਆਰਾ, ਉਹਦੇ ਨੇੜੇ ਵੀਰ ਦਾ ਘਰ ਹੈ। ਤੁਸੀਂ ਗੱਲਬਾਤ ਕਰਕੇ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਧੰਨਵਾਦ।